ਭਲਕੇ ਯਾਨੀ ਸ਼ਨੀਵਾਰ ਸੱਤ ਫਰਵਰੀ ਨੂੰ ਪੂਰੇ ਦੇਸ਼ ਵਿੱਚ ਐਪ ਆਧਾਰਿਤ ride hailing platform Ola, Uber ਤੇ ਰੈਪਿਡੋ ਨਾਲ ਜੁੜੇ ਡਰਾਈਵਰਾਂ ਨੇ ਹੜਤਾਲ ਦਾ ਐਲਾਨ ਕੀਤਾ ਹੈ। ਇਸ ਕਾਰਨ ਲੋਕਾਂ ਨੂੰ ਕਾਰ, ਆਟੋ ਜਾਂ ਬਾਈਕ ਟੈਕਸੀ ਬੁੱਕ ਕਰਨ ਵਿੱਚ ਮੁਸ਼ਕਿਲ ਆ ਸਕਦੀ ਹੈ। ਡਰਾਈਵਰਾਂ ਨੇ ਇਸ ਹੜਤਾਲ ਨੂੰ ਆਲ INDIA ਬ੍ਰੇਕਡਾਊਨ ਦਾ ਨਾਮ ਦਿੱਤਾ ਹੈ। Telangana Gig and Platform Workers Union ਨੇ ਰਾਸ਼ਟਰੀ ਮਜ਼ਦੂਰ ਜਥੇਬੰਦੀਆਂ ਨਾਲ ਮਿਲ ਕੇ ਇਸ ਹੜਤਾਲ ਦਾ ਐਲਾਨ ਕੀਤਾ ਹੈ। ਉਹਨਾਂ ਲਿਖਿਆ, ਪੂਰੇ ਭਾਰਤ ਵਿੱਚ ਐਪ ਆਧਾਰਿਤ ਟਰਾਂਸਪੋਰਟ ਕਰਮਚਾਰੀ ਸੱਤ ਫਰਵਰੀ ਦੋ ਹਜ਼ਾਰ ਛੱਬੀ ਨੂੰ ਆਲ INDIA ਬ੍ਰੇਕਡਾਊਨ ਕਰਨਗੇ। ਕੋਈ ਘੱਟੋ-ਘੱਟ ਕਿਰਾਇਆ ਨਹੀਂ, ਕੋਈ ਰੈਗੂਲੇਸ਼ਨ ਨਹੀਂ, ਬੇਅੰਤ ਸ਼ੋਸ਼ਣ। ਯੂਨੀਅਨ ਨੇ ਕੇਂਦਰੀ ਸੜਕ ਆਵਾਜਾਈ ਤੇ ਰਾਜਮਾਰਗ ਮੰਤਰੀ ਨਿਤਿਨ ਗਡਕਰੀ ਨੂੰ ਇੱਕ ਪੱਤਰ ਲਿਖ ਕੇ ਆਪਣੀਆਂ ਸਮੱਸਿਆਵਾਂ ਬਾਰੇ ਦੱਸਿਆ ਹੈ। ਯੂਨੀਅਨ ਨੇ ਕਿਹਾ ਕਿ ਇਹ ਮੁੱਦੇ ਲੰਮੇ ਸਮੇਂ ਤੋਂ ਲਟਕ ਰਹੇ ਨੇ ਤੇ ਅਣਸੁਲਝੇ ਨੇ। ਯੂਨੀਅਨ ਨੇ ਸਰਕਾਰ ਨੂੰ ਕਾਰਵਾਈ ਕਰਨ ਦੀ ਅਪੀਲ ਕੀਤੀ ਹੈ। ਯੂਨੀਅਨ ਦਾ ਦਾਅਵਾ ਹੈ ਕਿ ਲੱਖਾਂ ਐਪ ਆਧਾਰਿਤ ਡਰਾਈਵਰਾਂ ਨੂੰ ਗਰੀਬੀ ਵਿੱਚ ਧੱਕਿਆ ਜਾ ਰਿਹਾ ਹੈ, ਜਦਕਿ ਐਗਰੀਗੇਟਰ ਕੰਪਨੀਆਂ ਮੁਨਾਫਾ ਕਮਾ ਰਹੀਆਂ ਨੇ।